ਸਤਿ ਸ੍ਰੀ ਅਕਾਲ ਜੀ ਸਾਰਿਆਂ ਲਈ। ਮੈਂ ਕਹਿਣਾ ਚਾਹੁੰਦੀ ਹਾਂ ਵੀ ਆਪਾਂ ਵੀ ਇੱਕ ਇੱਕ ਬੂਟਾ ਜ਼ਰੂਰ ਲਾਈਏ। ਜਿਵੇਂ ਮੋਦੀ ਕਹਿੰਦਾ ਵੀ ਆਪਣੀ ਮਾਂ ਦੇ ਲਈ ਇੱਕ ਬੂਟਾ ਲਾਈਏ, ਆਪਾਂ ਕਹਿੰਦੇ ਆਪਣੇ ਪਿਓ ਦੇ ਲਈ ਵੀ ਆਪਾਂ ਇੱਕ ਇੱਕ ਬੂਟਾ ਜ਼ਰੂਰ ਲਾਈਏ। ਇੱਕ ਬੂਟਾ ਲਾਜ਼ਮੀ ਲਾਇਓ ਵੇ ਪੰਜਾਬੀਓ, ਇੱਕ ਬੂਟਾ ਲਾਜ਼ਮੀ ਲਾਇਓ ਵੇ ਪੰਜਾਬੀਓ, ਪਿਓ ਦਾ ਪਿਆਰ ਦਰਸਾਇਓ ਵੇ ਪੰਜਾਬੀਓ, ਪਿਓ ਦਾ ਪਿਆਰ ਦਰਸਾਇਓ ਵੇ ਪੰਜਾਬੀਓ। ਦੂਰੋਂ ਦਿਸਦੇ ਝੂਮਦੇ ਦਿਸਦੇ ਸੀ, ਦੂਰੋਂ ਝੂਮਦੇ ਦਿਸਦੇ ਸੀ, ਉਹ ਰੰਗਤ ਬੜੀ ਨਿਰਾਲੀ ਸੀ। ਦੂਰੋਂ ਝੂਮਦੇ ਦਿਸਦੇ ਸੀ, ਉਹ ਰੰਗਤ ਬੜੀ ਨਿਰਾਲੀ ਸੀ। ਹਰ ਬੰਨੇ ਵੱਟ ਤੇ ਆੜ ਉੱਤੇ ਜਾਂ ਕਿੱਕਰ ਸੀ ਜਾਂ ਟਾਹਲੀ ਸੀ। ਹੁਣ ਤਾਂ ਖੇਡ ਸੁੰਨ ਮਸੁੰਨੇ ਦੀ, ਜਿਵੇਂ ਕੇਸ ਸਿਰਾਂ ਤੋਂ ਮੁੰਨੇ ਦੀ, ਜਿਵੇਂ ਕੇਸ ਸਿਰਾਂ ਤੋਂ ਮੁੰਨੇ ਦੀ। ਕੁਦਰਤ ਨਾਲ ਪਿਆਰ ਕਰਿਓ ਵੇ ਪੰਜਾਬੀਓ, ਇੱਕ ਬੂਟਾ ਲਾਜ਼ਮੀ ਲਾਇਓ ਵੇ ਪੰਜਾਬੀਓ, ਇੱਕ ਬੂਟਾ ਲਾਜ਼ਮੀ ਪਿਓ ਲਈ ਲਾਇਓ ਵੇ ਪੰਜਾਬੀਓ, ਪਿਓ ਪਿਓ ਦਾ ਪਿਆਰ ਅਤੇ ਮਾਂ ਦਾ ਪਿਆਰ ਦਰਸਾਇਓ ਵੇ ਪੰਜਾਬੀਓ।